ਤੇ ਇਹ ਸਾਰੀ ਇਹਨੂੰ ਕਹਿੰਦੇ ਆ ਜੀ ਚੀਨੀ ਘਾਟੀ, ਕਿਉਂਕਿ ਚੀਨ ਤੇ ਜ਼ਿਆਦਾ ਇੱਥੇ ਐਤਵਾਰ ਨੂੰ ਇਹ ਫੈਮਿਲੀ ਪਲੇਸ ਹੈ ਐਤਵਾਰ ਨੂੰ, ਕਿਉਂਕਿ ਜ਼ਿਆਦਾ ਇੱਥੇ ਫੈਮਿਲੀ ਵਾਲੇ ਜਾਂਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਪਿਛਲੀ ਵੀਡੀਓ ਵਿੱਚ ਤੁਸੀਂ ਦੇਖਿਆ ਸੀਗੇ ਬਿਸ਼ੋਈ ਦੇ ਪਹਾੜ ਤੇ ਉੱਧਰ ਦੇ ਜੰਗਲ ਵਗੈਰਾ, ਤੇ ਇਸ ਵੀਡੀਓ ਵਿੱਚ ਦਿਖਾਵਾਂਗੇ ਤੁਹਾਨੂੰ ਮੈਲੀ ਡੈਮ, ਜਿਹੜਾ ਕਿ ਮੇਰੇ ਪਿੱਛੇ ਸਾਫ਼ ਦਿਸਦਾ ਪਿਆ ਬਿਲਕੁਲ। ਪਰ ਇੱਥੇ ਅਸੀਂ ਆਉਣ ਵੇਲੇ ਜਾਵਾਂਗੇ, ਕਿਉਂਕਿ ਅੱਗੇ ਇੱਕ ਇਸ ਤੋਂ ਵੀ ਵਧੀਆ ਪਲੇਸ ਹੈ ਚੀਨੀ ਘਾਟੀ। ਪਹਿਲਾਂ ਉੱਧਰ ਜਾਵਾਂਗੇ ਚੀਨੀ ਘਾਟੀ, ਤੇ ਬਾਕੀ ਜੇ ਟਾਈਮ ਬਚਿਆ ਤਾਂ ਇੱਥੇ ਆਵਾਂਗੇ ਤੇ ਇੱਕ ਅੱਧੀ ਜਗ੍ਹਾ 'ਤੇ ਹੋਰ ਘੁੰਮਾਂਗੇ। ਤੇ ਅੱਜ ਦਿਖਾਵਾਂਗੇ ਮੇਨ ਵੀਡੀਓ ਵਿੱਚ ਮੈਲੀ ਡੈਮ ਤੇ ਚੀਨੀ ਘਾਟੀ। ਚੀਨੀ ਘਾਟੀ ਸੁਣੀ ਹੈ ਤਾਂ ਬਹੁਤ, ਪਹਿਲੀ ਵਾਰੀ ਦੇਖਣੀ ਹੈ ਅੱਜ, ਤੇ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਚੀਨੀ ਘਾਟੀ ਬਾਰੇ। ਤੇ ਮੈਲੀ ਡੈਮ ਦਾ ਵੀ ਦੱਸਾਂਗੇ ਆਲੇ ਦੁਆਲੇ, ਬਾਕੀ ਸਾਰਾ ਜੋ ਵੀ ਜੰਗਲਾਤ ਏਰੀਆ, ਪਹਾੜ ਏਰੀਆ, ਸਾਰਾ ਇਹਦੇ ਬਾਰੇ ਦੱਸਾਂਗੇ। ਤੇ ਐਂਡ ਤੱਕ ਦੇਖਿਓ ਵੀਡੀਓ। ਤੇ ਦੇਖਣ ਨੂੰ ਲੱਗਦਾ ਹੋਣਾ ਆ ਵੀ ਸੇਮ ਪਿਛਲੀ ਵੀਡੀਓ ਵਰਗਾ ਸੀਨ ਹੈ ਇੱਥੇ, ਪਰ ਉਹ ਤੋਂ ਬਿਲਕੁਲ ਅਲੱਗ ਆ ਇਹ, ਕਿਉਂਕਿ ਉਹ ਸੀਗੀ ਗਿੱਲੀ ਰੇਤਾ, ਉੱਥੇ ਮੋਟਰਸਾਈਕਲ ਚਲਾਉਣਾ ਸੌਖਾ ਆ। ਇਹ ਸਾਰਾ ਹੈਗਾ ਇੱਥੇ ਕੰਮ ਸੌਖਾ, ਇੱਥੇ ਮੋਟਰਸਾਈਕਲ ਥੋੜ੍ਹਾ ਔਖਾ ਚੱਲਦਾ ਪਿਆ। ਤੇ ਰਸਤਾ ਵੀ ਖੁੱਲ੍ਹਾ ਡੁੱਲਾ ਆ ਉਹਦੇ ਨਾਲੋਂ। ਇਹ ਨੌ ਕਿਲੋਮੀਟਰ ਦੂਰ ਆ ਪਿੰਡ ਮੈਲੀ ਤੋਂ ਤੇ ਚੀਨੀ ਘਾਟੀ। ਉੱਥੇ ਜਾਵਾਂਗੇ ਤੇ ਉੱਥੇ ਜਾ ਕੇ ਪਹਿਲਾਂ ਉੱਥੇ ਵੀਡੀਓ ਸ਼ੂਟ ਕਰਨੀ ਆ, ਬਾਕੀ ਫੇਰ ਦੇਖਾਂਗੇ ਆਉਣ ਵੇਲੇ। ਪੂਰਾ ਇਹ ਇਲਾਕਾ ਪਿਛਲੇ ਇਲਾਕੇ ਨਾਲੋਂ ਥੋੜ੍ਹਾ ਜ਼ਿਆਦਾ ਡਰਾਵਣਾ ਆ, ਪਰ ਵਧੀਆ ਵੀ ਆ ਉਹਦੇ ਨਾਲੋਂ, ਕਿਉਂਕਿ ਖੁੱਲ੍ਹਾ ਡੁੱਲਾ ਆ, ਇੱਥੇ ਜਾਣ ਦੀ ਜ਼ਿਆਦਾ ਔਖੀ ਨਹੀਂ ਹੁੰਦੀ। ਵਧੀਆ ਰਸਤਾ ਆ ਅੱਗੇ ਸਾਰਾ ਪੱਕਾ ਹੀ ਕਹਿ ਲਓ। ਪਰ ਇਹ ਹਾਲੇ ਤੱਕ ਸਾਨੂੰ ਕੋਈ ਨਹੀਂ ਦਿਸਿਆ ਇੱਥੇ। ਪਿਛਲੀ ਵੀਡੀਓ 'ਚ ਤਾਂ ਕੋਈ ਨਾ ਕੋਈ ਜ਼ਰੂਰ ਮਿਲ ਗਿਆ ਸੀ, ਪਰ ਹਾਲੇ ਤੱਕ ਕੋਈ ਨਹੀਂ ਮਿਲਿਆ। ਉਹਦੇ ਨਾਲੋਂ ਵਧੀਆ ਏਰੀਆ ਇਹ ਪਿਛਲੀ ਵੀਡੀਓ ਨਾਲੋਂ। ਲਓ ਜੀ, ਮੇਰੇ ਖਿਆਲ ਨਾਲ ਹੁਣ ਪਹੁੰਚ ਗਏ ਆ ਡੇਰੇ 'ਤੇ ਪਹੁੰਚ ਗਏ ਆ, ਜਿਹੜੀ ਚੀਨੀ ਘਾਟੀ ਦਾ ਮੇਨ ਡੇਰਾ ਆ। ਤੇ ਬਾਂਦਰ ਵੀ ਦੇਖ ਲਓ ਕਿੰਨੇ ਆ ਇੱਥੇ। ਤੇ ਇੱਥੇ ਕਿਤੇ ਮੋਟਰਸਾਈਕਲ ਥੋੜ੍ਹਾ ਜਿਹਾ ਮੇਰੇ ਖਿਆਲ ਨਾਲ ਹੋਰ ਉੱਪਰ ਜਾਣਾ ਮੋਟਰਸਾਈਕਲ ਤੇ, ਉੱਥੇ ਲਾ ਦੇਣਾ ਮੋਟਰਸਾਈਕਲ ਆਪਾਂ, ਤੇ ਬਾਕੀ ਤੁਰ ਕੇ ਜਾਣਾ ਪੈਂਦਾ ਹੈ ਅੱਗੇ। ਸਾਢੇ ਤਿੰਨ ਸੌ ਸ਼ਾਇਦ ਚਾਰ ਸੌ ਪੌੜੀ ਆ ਉੱਪਰ ਨੂੰ ਪਹਾੜਾਂ ਦੇ। ਦੇਖਦੇ ਹੋਣੇ ਆ ਪਹਾੜ ਸਾਫ਼, ਤੇ ਉੱਥੇ ਜਾਣਾ ਹੈ ਹੁਣ ਆਪਾਂ, ਸਾਰਾ ਤੁਰ ਕੇ ਜਾਣਾ ਪੈਣਾ ਆ। ਪੂਰੀ ਹੁਣ ਬੱਸ ਹੋਣੇ ਵਾਲੀ ਆ ਅੱਗੇ ਅੱਗੇ ਜਾ ਕੇ। ਇਹ ਡੇਰਾ ਆ ਮੇਨ ਚੀਣੀ ਘਾਟੀ। ਬਾਕੀ ਮੈਨੂੰ ਪੂਰਾ ਨਹੀਂ ਪਤਾ, ਜੇ ਕਿਸੇ ਨੂੰ ਜੇ ਗਲਤ ਬੋਲਦਾ ਹੋਇਆ ਤਾਂ ਵੀ ਦੱਸ ਦਿਓ ਕਮੈਂਟ ਦੇ ਵਿੱਚ। ਇਹ ਪਾਣੀ ਪੀਂਦੇ ਪਏ ਬਾਂਦਰ, ਮੰਕੀਜ਼। ਉਹ ਹਾਂ, ਇਹ ਨਹੀਂ ਸਹੀ ਹੈ ਜੀ ਡੇਰਾ ਚੀਣੀ ਘਾਟੀ, ਉਹ ਲਿਖਿਆ ਵੀ ਆ ਉੱਥੇ ਵੱਡਾ ਵੱਡਾ ਕਰਕੇ। ਇਹ ਵਾਸ਼ਰੂਮ ਆ, ਜਿਹੜੇ ਬਿਸ਼ੋਈ ਦੇ ਪਹਾੜ ਸੀਗੇ ਉਹਨਾਂ ਨਾਲੋਂ ਬਿਲਕੁਲ ਵੱਖਰੀ ਜਗ੍ਹਾ ਹੈ, ਬਿਲਕੁਲ ਵੱਖਰੀ। ਦੇਖਣ ਨੂੰ ਤੁਹਾਨੂੰ ਸੇਮ ਲੱਗਦੀ ਹੋਣੀ ਆ, ਪਰ ਫੀਲ ਇਹਦਾ ਆ ਕੇ ਪਤਾ ਲੱਗਦਾ ਆ, ਉਹ ਜਗ੍ਹਾ ਨਹੀਂ ਹੈਗੀ ਇਹ। ਖੜਾ ਆ ਜੀ ਮੋਟਰਸਾਈਕਲ, ਇੱਥੇ ਹੈਗੇ ਆ ਬੰਦੇ ਕਾਫੀ, ਮੈਨੂੰ ਲੱਗਾ ਸੀ ਇੱਥੇ ਕੋਈ ਨਹੀਂ ਹੋਣਾ। ਇਹ ਪਹਾੜ ਵੀ ਕਾਫੀ ਵੱਡੇ ਆ ਉਹਦੇ ਨਾਲੋਂ, ਉਹ ਜਗ੍ਹਾ ਨਾਲੋਂ। ਤੇ ਇੱਥੋਂ ਹੁਣ ਮੋਟਰਸਾਈਕਲ ਲਾ ਕੇ ਉੱਪਰ ਤੁਰ ਕੇ ਜਾਣਾ ਪੈਣਾ ਸਾਨੂੰ। ਇਹ ਹੈ ਜੀ ਡੇਰਾ ਚੀਣੀ ਘਾਟੀ। ਬਾਬਾ ਡਰ ਤਾਂ ਨਹੀਂ ਰਹਿੰਦਾ ਜੀ ਇੱਧਰ ਕੋਈ ਤੁਹਾਨੂੰ ਇੱਦਾਂ ਜੰਗਲ ਦੇ ਵਿੱਚ ਰਹਿਣਾ, ਕੋਈ ਜੀਵ ਜੰਤੂ?
ਨਹੀਂ, ਕੋਈ ਐਸਾ ਕੋਈ ਡਰ ਨਹੀਂ ਹੈ ਜੰਗਲ ਦੇ ਵਿੱਚ। ਵੈਸੇ ਤਰ੍ਹਾਂ ਤਰ੍ਹਾਂ ਦੇ ਜਾਨਵਰ, ਪੰਛੀ ਸਭ ਹੈ।
ਅੱਛਾ ਜੀ,
ਸਮੇਂ ਸਮੇਂ ਮੁਤਾਬਕ ਆਪਣਾ ਜਿਹੜੀ ਹੈ ਟਹਿਲ ਪਹਿਲ ਕਰਦੇ ਆ, ਕਿਸੇ ਇਨਸਾਨ ਨੂੰ ਕੋਈ ਨੁਕਸਾਨ ਨਹੀਂ ਦਿੰਦੇ ਹੈਗੇ।
ਅੱਛਾ ਜੀ।
ਸੋ ਇਸੇ ਤਰ੍ਹਾਂ ਆ ਜਾਓ, ਤੁਹਾਨੂੰ ਮੈਂ ਪਰਿਕਰਮਾ ਕਰਾਉਣਾ ਜਿਹੜੀ ਹੈ ਬਾਬਾ ਦਿਆਲ ਦਾਸ ਜੀ ਦੀ ਸਮਾਧੀ ਦੇ।
ਸਟਾਰਟ ਕਰਨ ਲੱਗੇ ਹੁਣ ਆਪਾਂ ਇੱਥੋਂ ਚੀਨੀ ਘਾਟੀ ਦਾ ਸਫ਼ਰ। ਤੇ ਬਾਬਾ ਜੀ ਨੇ ਕਿਹਾ, ਕਹਿੰਦੇ ਜੇ ਤੁਸੀਂ ਪੂਰੀ ਉੱਪਰ ਘੁੰਮਣਾ ਫਿਰਨਾ, ਰਿਸਰਚ ਕਰਨੀ ਆ, ਵੀ ਹੋ ਜਾਂਦੀ ਆ। ਪਿਛਲੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ, ਆਪਾਂ ਇਹਨੂੰ ਜ਼ਿਆਦਾ ਲੰਬੀ ਨਹੀਂ ਕਰਨਾ, ਬਸ ਮੇਨ ਮੇਨ ਚੀਜ਼ ਦਿਖਾਣੀ ਆ ਆਪਾਂ। ਆਹ ਦੇਖ ਸਕਦੇ ਨਿੱਕਾ ਛੋਟਾ ਜਿਹਾ ਰਾਹ ਜਾਂਦਾ ਬਸ ਇੱਦਾਂ ਦਾ ਹੀ, ਵਿੱਚ ਬੈਠਣ ਨੂੰ ਵੀ ਜਗ੍ਹਾ ਹੈਗੀ ਆ ਬਾਬਾ ਜੀ ਕਹਿੰਦੇ, ਤੇ ਪੌੜੀਆਂ ਆ ਜਾਂ ਇੱਦਾਂ ਦੀਆਂ ਡੰਡੀਆਂ ਛੋਟੀਆਂ ਛੋਟੀਆਂ ਉੱਪਰ ਤੱਕ ਜਾਣ ਨੂੰ। ਇਹਦੇ ਨਾਲ ਹੀ ਰਸਤਾ ਤੈਅ ਕਰਾਂਗੇ ਆਪਣਾ ਆਪਣਾ। ਲਓ ਜੀ, ਸਿੱਧਾ ਰਸਤਾ ਇੱਦਾਂ ਦਾ ਹੋ ਗਿਆ ਖਤਮ, ਰੇਲਿੰਗ, ਤੇ ਹੁਣ ਪੌੜੀਆਂ ਸ਼ੁਰੂ ਇੱਥੋਂ ਸਾਰੀਆਂ ਧੁਰ ਤੱਕ ਮੇਰੇ ਖਿਆਲ ਨਾਲ ਪੌੜੀਆਂ ਪੌੜੀਆਂ ਆ। ਹੁਣ ਬੱਸ ਹੋਣੇ ਵਾਲੀ ਹੈ ਪੂਰੀ, ਪਰ ਜਾਵਾਂਗੇ ਧੁਰ ਤੱਕ, ਦੇਖਾਂਗੇ ਕੀ ਗੱਲਬਾਤ ਹੈ ਇੱਥੇ। ਹੁਣ ਸਾਰੀਆਂ ਪੌੜੀਆਂ ਹੀ ਆ, ਤੇ ਰਸਤੇ ਵਿੱਚ ਆਰਾਮ ਕਰਨ ਨੂੰ ਵੀ ਹੈਗੀਆਂ ਜਗ੍ਹਾ ਛੋਟੀਆਂ ਛੋਟੀਆਂ। ਹਨਾ ਦੇਖ ਸਕਦੇ ਆ ਪੂਰਾ ਜਿਹੜੀ ਵਾਲ ਆਫ ਚਾਈਨਾ ਆ, ਜਿਹੜੀ ਆਪਣੇ ਅਜੂਬਿਆਂ ਵਿੱਚ ਵੀ ਆ, ਸੱਤ ਅਜੂਬਿਆਂ ਦੇ ਵਿੱਚ ਸੇਮ ਉਹੀ ਚੀਜ਼ ਹੈ ਇਹ। ਇਸੇ ਕਰਕੇ ਮੇਰੇ ਖਿਆਲ ਨਾਲ ਇਹਨੂੰ ਚੀਨੀ ਘਾਟੀ ਕਹਿੰਦੇ ਆ, ਕਿਉਂਕਿ ਚੀਨ ਦੀ ਘਾਟੀ ਵੀ ਆਲਮੋਸਟ ਇੱਦਾਂ ਦੀ ਆ ਦੇਖਣ ਨੂੰ। ਗਿਆ ਤਾਂ ਨਹੀਂ ਹੈ ਪਰ ਦੇਖੀ ਜ਼ਰੂਰ ਆ YouTube 'ਤੇ ਫੋਟੋਆਂ 'ਤੇ, ਦੇਖਣ ਨੂੰ ਸੇਮ ਇੱਦਾਂ ਦੀ ਆ ਵਾਲ ਆਫ ਚਾਈਨਾ, ਚਾਈਨਾ ਦੀ ਕੰਧ। ਇਸੇ ਕਰਕੇ ਮੇਰੇ ਖਿਆਲ ਨਾਲ ਇਹਨੂੰ ਚੀਨੀ ਘਾਟੀ ਕਹਿੰਦੇ ਆ। ਪੌੜੀਆਂ ਬਿਲਕੁਲ ਸਿੱਧੀਆਂ, ਕਿਉਂਕਿ ਪਹਾੜ ਦੇ ਵਿੱਚ ਹੈ ਨਾ, ਪਹਾੜ ਦੇ ਵਿੱਚ ਪੌੜੀਆਂ ਸਿੱਧੀਆਂ ਚੜ੍ਹ ਸਕਦੇ ਆ। ਆਲੇ ਦੁਆਲੇ ਪੂਰਾ ਪਹਾੜੀ ਏਰੀਆ ਤੇ ਜੀਵ ਜੰਤੂ ਵੀ ਬੜੇ ਆ ਇੱਥੇ, ਕਦੀ ਮੋਰ ਆ ਜਾਂਦਾ ਆ, ਕਦੀ ਬਾਂਦਰ ਆ ਜਾਂਦੇ ਆ। ਪਰ ਖੁਸ਼ੀ ਦੀ ਗੱਲ ਆ, ਕੁਛ ਕਹਿੰਦੇ ਨਹੀਂ ਪਏ ਸਾਨੂੰ, ਆਪਣਾ ਕਰੀ ਜਾਂਦੇ ਇੰਜੋਏ, ਅਸੀਂ ਆਪਣਾ ਅੱਗੇ ਵਧੀ ਜਾਂਦੇ ਆ। ਬਾਕੀ ਸਾਹ ਬਹੁਤ ਚੜ੍ਹਿਆ ਪਿਆ ਕਿਉਂਕਿ ਪੌੜੀਆਂ ਹਲੇ ਤੱਕ ਮੁੱਕਣ ਤੇ ਨਹੀਂ ਆਉਂਦੀਆਂ ਪਈਆਂ। ਲਓ ਜੀ, ਬਾਕੀ ਜ਼ਰੂਰੀ ਸੂਚਨਾ ਸਾਰਿਆਂ ਨੂੰ ਇਹ ਆ, ਚੱਬੇ ਵਾਲਾ ਆਪਣੇ ਨਵੀਂ ਖੁੱਲ੍ਹੀ ਇੱਕ ਪੀਜ਼ੇ ਦੁਕਾਨ ਪੀਜ਼ਾ ਬੌਸ ਦੇ ਨਾਮ ਤੇ, ਤੇ ਇੱਥੇ ਆਫਰਾਂ ਵੀ ਲੱਗਦੀਆਂ ਇੱਦਾਂ ਮੰਗਲਵਾਰ ਨੂੰ ਤੇ ਸ਼ਨੀਵਾਰ ਨੂੰ ਆਫਰ ਵੀ ਚੱਲਦੀ ਹੈ ਵਧੀਆ ਵਧੀਆ। ਤੇ ਇੱਕ ਵਾਰੀ ਜ਼ਰੂਰ ਟੇਸਟ ਕਰਕੇ ਦੇਖਿਓ, ਪੀਜ਼ੇ ਦਾ ਟੇਸਟ ਇਹਨਾਂ ਦਾ ਸਭ ਤੋਂ ਵਧੀਆ ਆ। ਇੱਕ ਵਾਰੀ ਮੈਂ ਖਾਧਾ ਵੀ ਆ ਤੇ ਥੋੜ੍ਹਾ ਚਲੋ ਕੋਸਟਲੀ ਤਾਂ ਹੈ, ਪਰ ਟੇਸਟ ਬਹੁਤ ਵਧੀਆ ਆ, ਘੈਂਟ ਟੇਸਟ ਆ ਬਿਲਕੁਲ। ਇੱਕ ਵਾਰੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ। ਚੱਬੇ ਵਾਲਾ ਚੌਂਕ ਆ ਜਿਹੜਾ, ਉੱਥੇ ਮੇਨ 'ਤੇ ਦੁਕਾਨ ਆ ਇਹ, ਰਾਣਾ ਸਵੀਟ ਸ਼ਾਪ ਦੇ ਬਿਲਕੁਲ ਆਪੋਜ਼ਿਟ। ਬਾਕੀ ਥੱਲੇ ਐਡਰੈਸ ਵੀ ਲਿਖ ਦੂੰਗਾ ਤੇ ਮੈਨਿਊ ਵਗੈਰਾ ਸਾਰਾ ਸ਼ੇਅਰ ਕਰ ਦੂੰਗਾ, ਤੁਸੀਂ ਦੇਖ ਲਿਓ ਤੇ ਇੱਕ ਵਾਰੀ ਟੇਸਟ ਜ਼ਰੂਰ ਕਰਿਓ ਜੀ। ਬਾਕੀ ਹੁਣ ਅੱਗੇ ਵੱਧਦੇ ਹਾਂ। ਇੱਧਰ ਨਜ਼ਾਰਾ ਦੇਖੋ ਇੱਕ ਵਾਰੀ ਪੂਰਾ ਪਹਾੜੀਆਂ ਦਾ, ਇਸ ਸਿਰ ਬਿਲਕੁਲ ਟੌਪ ਤੇ ਆ। ਸਾਰੀਆਂ ਪਹਾੜੀਆਂ ਇਹਦੇ ਬਰਾਬਰ ਹੀ ਆ, ਜਾਂ ਤਾਂ ਇਸ ਤੋਂ ਨੀਵੀਆਂ ਆ। ਇਸ ਤੋਂ ਉੱਚੀ ਪਹਾੜੀ ਤਾਂ ਮੈਨੂੰ ਲੱਗਦਾ ਨਹੀਂ ਕੋਈ ਹੋਊਗੀ। ਤੇ ਹੁਣ ਇੱਥੇ ਖੜ੍ਹੇ ਆ ਇਹ ਜਗ੍ਹਾ ਤੇ, ਤੇ ਹੁਣ ਚੱਲੇ ਆ ਥੱਲੇ ਨੂੰ। ਜਿੰਨਾ ਆਪਾਂ ਉੱਪਰ ਨੂੰ ਆਏ ਆ ਉਨਾ ਹੀ ਹੁਣ ਜਾਣਾ ਥੱਲੇ ਨੂੰ। ਡਰ ਤਾਂ ਪੂਰਾ ਲੱਗਦਾ, ਪਰ ਵੀਡੀਓ ਬਣਾਉਣੀ ਜ਼ਰੂਰੀ ਆ।
Wall of China. ਇਸ ਕਰਕੇ ਹੁਣ ਆਪਾਂ ਇੱਥੋਂ ਵਾਪਸੀ ਕਰਾਂਗੇ ਤੇ ਬਾਕੀ ਜੇ ਟਾਈਮ ਬਚਿਆ ਹੁਣ ਮੈਲੀ ਡੈਮ ਵੀ ਜਾਣਾ, ਇਸ ਕਰਕੇ। ਘੈਂਟ ਦੇਖ ਲਓ ਵਿਊ ਕਿੰਨਾ ਇੱਥੋਂ ਸਾਰਾ।
ਉੱਚੀ ਘਾਟੀ ਇਹਦੀ ਹੈਗੀ ਆ। ਇੱਥੇ ਟੈਂਕੀ ਹੈ, ਇੱਥੋਂ ਇੱਥੋਂ ਬਹੁਤ ਵਧੀਆ ਘੈਂਟ ਵਿਊ ਦਿਸਦਾ ਆ। ਤੇ ਜ਼ਿਆਦਾ ਇੱਥੇ ਐਤਵਾਰ ਨੂੰ ਇਹ ਫੈਮਿਲੀ ਪਲੇਸ ਹੈ ਐਤਵਾਰ ਨੂੰ, ਕਿਉਂਕਿ ਜ਼ਿਆਦਾ ਇੱਥੇ ਫੈਮਿਲੀ ਵਾਲੇ ਜਾਂਦੇ ਆ। ਛਾਂ ਹੁੰਦੀ ਆ, ਉਹ ਦਰਖਤ ਥੱਲੇ ਸਾਰੇ ਉੱਥੇ ਬੈਠ ਜਾਂਦੇ ਆ, ਆਪਣਾ ਜੋ ਵੀ ਖਾਂਦੇ ਪੀਂਦੇ ਆ, ਇੰਜੋਏ ਕਰਦੇ ਆ ਇੱਥੇ। ਤੇ ਆਹ ਰੇਲਿੰਗ ਜਾਂਦੀ ਆ ਉੱਥੇ ਤੱਕ। ਪਰ ਇੰਨਾ ਕੁ ਹੀ ਹੈ ਮੈਲੀ ਡੈਮ, ਕੁਛ ਖਾਸ ਨਹੀਂ ਹੈਗਾ। ਤੇ ਦੂਜਾ ਵਿਊ ਤੁਹਾਨੂੰ ਅਗਲੀ ਵੀਡੀਓ ਦਿਖਾ ਦਵਾਂਗੇ ਜੀ। ਇਹ ਹੈ ਜੀ ਦੂਜਾ ਵਿਊ ਮੈਲੀ ਡੈਮ ਦਾ, ਪਹਿਲਾ ਜਿਹੜਾ ਤੁਹਾਨੂੰ ਦਿਖਾਇਆ ਸੀ ਉੱਪਰ ਮੇਨ ਰਸਤੇ ਵਾਲਾ। ਲਓ ਜੀ, ਇੱਥੇ ਕਰਦੇ ਆ ਹੁਣ ਵੀਡੀਓ ਨੂੰ ਖਤਮ। ਉਮੀਦ ਆ ਵੀ ਸਾਰਿਆਂ ਨੂੰ ਵੀਡੀਓ ਵਧੀਆ ਲੱਗੂਗੀ ਤੇ ਬਾਕੀ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਆ ਵੀਡੀਓ। ਦੋ ਚੀਜ਼ਾਂ ਕਵਰ ਕੀਤੀਆਂ ਇਹਦੇ ਵਿੱਚ, ਚੀਨੀ ਘਾਟੀ ਤੇ ਮੈਲੀ ਡੈਮ। ਤੇ ਬਾਕੀ ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਗਲੀ ਵਾਰੀ ਸੁਧਾਰਾਂਗੇ ਉਹਨੂੰ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਾਰੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਚੰਗਾ ਜੀ।